ਛੋਟੇ-ਛੋਟੇ kitchen tips, ਰਸੋਈ ਘਰ ਨਾਲ ਜੁੜੀਆਂ ਕੁਝ ਕੰਮ ਦੀਆਂ ਗੱਲਾਂ। ਨੰਬਰ ਇੱਕ, ਹਰੀ ਮਿਰਚ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਹਨਾਂ ਦੀ ਡੰਡੀ ਤੋੜ ਕੇ ਰੱਖੋ। ਨੰਬਰ ਦੋ, ਮਿੱਠੇ ਬਿਸਕੁਟਾਂ ਦਾ ਕੁਰਕੁਰਾਪਨ ਬਰਕਰਾਰ ਰੱਖਣ ਲਈ ਕੰਟੇਨਰ 'ਚ ਇੱਕ ਚਮਚ ਖੰਡ ਪਾਓ ਅਤੇ ਉਸ ਦੇ ਉੱਪਰ ਬਿਸਕੁਟ ਰੱਖੋ। ਬਿਸਕੁਟ ਲੰਮੇ ਸਮੇਂ ਤੱਕ ਕੁਰਕੁਰੇ ਰਹਿਣਗੇ। ਨੰਬਰ ਤਿੰਨ, ਸਰਦੀਆਂ 'ਚ ਆਸਾਨੀ ਨਾਲ ਦਹੀਂ ਜਮਾਉਣ ਲਈ ਦਹੀਂ ਜੰਮਣ ਤੋਂ ਬਾਅਦ ਬਰਤਨ ਵਾਲੇ ਆਟੇ ਵਾਲੇ ਡਰਮ 'ਚ ਰੱਖ ਦਿਓ, ਦਹੀਂ ਆਸਾਨੀ ਨਾਲ ਜੰਮ ਜਾਵੇਗਾ। ਨੰਬਰ ਚਾਰ, ਨਿੰਬੂ ਨੂੰ ਕੱਟ ਕੇ ਤੀਹ ਸੈਕਿੰਡ ਲਈ ਮਾਈਕ੍ਰੋਵੇਵ 'ਚ ਰੱਖੋ ਅਤੇ ਫਿਰ ਇਸ ਦਾ ਰਸ ਕੱਢੋ। ਇਸ ਨਾਲ ਨਿੰਬੂ 'ਚੋਂ ਵੱਧ ਤੋਂ ਵੱਧ ਰਸ ਨਿਕਲੇਗਾ। ਨੰਬਰ ਪੰਜ, ਭਿੰਡੀ ਦੀ ਸਬਜ਼ੀ ਬਣਾਉਂਦੇ ਸਮੇਂ ਉਸ 'ਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਮਿਲਾ ਦਿਓ। ਇਸ ਨਾਲ ਭਿੰਡੀ ਲੇਸ ਨਹੀਂ ਛੱਡੇਗੀ। ਨੰਬਰ ਛੇ, ਬਚੇ ਹੋਏ ਸਲਾਦ ਨੂੰ ਕਦੇ ਸੁੱਟੋ ਨਾ, ਸਗੋਂ ਇਸ ਦੀ ਪਿਊਰੀ ਬਣਾ ਕੇ ਆਟੇ ਵਿੱਚ ਗੁੰਨ ਲਓ ਅਤੇ ਸਵਾਦੀ ਪਰਾਂਠੇ ਬਣਾ ਲਓ। ਨੰਬਰ ਸੱਤ, ਚੌਲ ਜਾਂ ਸਬਜ਼ੀ ਦੁਬਾਰਾ ਗਰਮ ਕਰੋ ਤਾਂ ਉਸ ਉੱਪਰ ਥੋੜ੍ਹਾ ਜਿਹਾ ਪਾਣੀ ਛਿੜਕ ਦਿਓ। ਇਸ ਨਾਲ ਸਬਜ਼ੀ ਕੜਾਹੀ ਜਾਂ ਹੋਰ ਭਾਂਡੇ ਨਾਲ ਨਹੀਂ ਚਿਪਕੇਗੀ। ਨੰਬਰ ਅੱਠ, ਨਮੀ ਕਾਰਨ ਕਈ ਵਾਰ ਚੌਲਾਂ 'ਚ ਕੀੜਾ ਲੱਗ ਜਾਂਦਾ ਹੈ। ਅਜਿਹੇ ਵਿੱਚ ਸਟੋਰ ਕਰਦੇ ਸਮੇਂ ਇਸ ਵਿੱਚ ਦਸ ਤੋਂ ਬਾਰਾਂ ਲੌਂਗ ਪਾ ਕੇ ਰੱਖ ਦਿਓ। ਨੰਬਰ ਨੌਂ, ਦੁੱਧ 'ਚ ਆਟਾ ਗੁੰਨ੍ਹ ਕੇ ਚਪਾਤੀ, ਪਰਾਂਠੇ ਜਾਂ ਪੂੜੀ ਬਣਾ ਸਕਦੇ ਹੋ। ਇਸ ਨਾਲ ਜ਼ਿਆਦਾ ਖਸਤਾ ਅਤੇ ਸਵਾਦਿਸ਼ਟ ਬਣੇਗਾ। ਨੰਬਰ ਦਸ, ਜੇਕਰ ਦੋ ਗਲਾਸ ਇੱਕ ਦੂਜੇ 'ਚ ਫਸ ਗਏ ਹੋਣ ਤਾਂ ਕਟੋਰੇ 'ਚ ਗਰਮ ਪਾਣੀ ਪਾ ਕੇ ਉਸ 'ਚ ਗਿਲਾਸ ਰੱਖੋ। ਅੰਦਰ ਵਾਲੇ ਗਿਲਾਸ 'ਚ ਠੰਡਾ ਪਾਣੀ ਭਰ ਦਿਓ। ਦੋਵੇਂ ਗਲਾਸ ਆਸਾਨੀ ਨਾਲ ਨਿਕਲ ਜਾਣਗੇ। ਨੰਬਰ ਗਿਆਰਾਂ, ਦੁੱਧ ਦੀ ਮਲਾਈ ਨੂੰ ਫੂਕ ਮਾਰ ਕੇ ਨਾ ਹਟਾਓ। ਫੂਕ ਜ਼ਰੀਏ ਕੀਟਾਣੂ ਦੁੱਧ 'ਚ ਚਲੇ ਜਾਂਦੇ ਹਨ ਅਤੇ ਦੁੱਧ ਦੂਸ਼ਿਤ ਹੋ ਜਾਂਦਾ ਹੈ। ਨੰਬਰ ਬਾਰਾਂ, ਕੜੀ ਪੱਤਾ ਅਤੇ ਧਨੀਏ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਤਲੇ ਕੱਪੜੇ 'ਚ ਲਪੇਟ ਕੇ ਫਰਿੱਜ ਵਿੱਚ ਰੱਖੋ।